ਤੇ ਫੜ ਵੀ ਲਿਆ, ਪਿਆਰ ਵੀ ਕਰ ਲਿਆ।
ਅੱਜ
ਦੇਖੋ ਜਰਾ,
ਗੁਰਦੁਆਰਾ
ਉਹ ਹਿੰਦੂ ਧਰਮ ਨੂੰ ਜਿਹੜਾ ਆਪਣੇ ਬੱਚੇ ਦਾ
ਸਿੰਘ ਸ਼ਹੀਦਾਂ ਸਾਹਿਬ ਜਿਹੜਾ ਮੋਹਾਲੀ ਦੇ ਵਿੱਚ ਸਥਿਤ ਹੈ,
ਉਹਨੇ ਆਪਣੇ ਬੱਚੇ ਨੂੰ ਬੜਾ
ਉੱਥੇ ਨਤਮਸਤਕ ਹੋਣ ਆਇਆ। ਅੱਜ ਸ਼ਹੀਦਾਂ ਦੇ ਸਰਤਾਜ
ਜਿਹੜੇ ਨਾਲ ਦੇ ਸਾਥੀ ਸਨ, ਉਹਨਾਂ ਬੱਚੇ ਹੀ ਭਾਵੇਂ ਉਹਨਾਂ ਨੇ
ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਹੈ,
ਨਾ ਰੋਟੀ ਪਾਣੀ ਦਿੱਤਾ, ਉਹ ਭੁੱਖੇ ਤਿਹਾਏ
ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਵੀ ਦਿੱਤੀ ਤੇ ਆਪਣੇ ਪਿੰਡੇ ਤੇ ਉਹ ਜ਼ੁਲਮ ਹੰਢਾਇਆ ਵੀ, ਭਾਵੇਂ ਉਬਲਦੇ ਦੇਗੇ, ਭਾਵੇਂ ਗਰਮ ਰੇਤ, ਭਾਵੇਂ ਤੱਤੀ ਤਵੀ।
ਤੇ ਹੁਣ ਉਹ ਪਾਪੀ ਜਿਹੜਾ ਆਪਣਾ ਤਖਤ ਕਰਾ ਕੇ ਹੁਣ ਗੁਰੂ ਕੇ ਪਿਆਰੇ ਮਹਾਰਾਜ ਕਹਿਣ ਲੱਗੇ, ਨਾਨਕ ਦੇ ਪਾਤਸ਼ਾਹ ਦਾ
ਸੋ ਬਹੁਤ ਸਾਰੇ ਤਸੀਹੇ ਝੱਲੇ ਵੀ ਤੇ ਨਾਲ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਪ੍ਰੇਰਣਾ ਵੀ ਦਿੱਤੀ ਕਿ ਜ਼ੁਲਮ ਦੇ ਖਿਲਾਫ, ਤਾਨਾਸ਼ਾਹੀਆਂ ਦੇ ਖਿਲਾਫ ਲੜਨਾ ਹੈ।
ਸੰਗਤ ਦੇ ਵਿੱਚ ਸੰਗਤ ਬਹਿ ਜਾਂਦੀ ਹੈ, ਭਗਤ ਪ੍ਰਸ਼ਾਦਾ ਪ੍ਰਸ਼ਾਦਾ ਛਕ ਕੇ ਸਤਿਗੁਰੂ ਤੋਂ ਬਾਅਦ ਸੰਗਤਾਂ ਨੱਚਣ ਲੱਗਦੀਆਂ।
ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਕਿ ਸਾਨੂੰ ਆਹ ਜਿਹੜੀਆਂ ਆਜ਼ਾਦੀਆਂ ਮਿਲੀਆਂ ਨੇ, ਇਹਦੇ ਵਿੱਚ ਆਜ਼ਾਦੀਆਂ ਜਿਹੜੀਆਂ ਨੇ ਉਹ ਪਹਿਲਾਂ ਤੋਂ, ਆਜ਼ਾਦੀ ਦੀ ਜੰਗ ਜਿਹੜੀ ਹੈ ਪਹਿਲਾਂ ਤੋਂ ਸ਼ੁਰੂ ਹੋ ਗਈ ਸੀ, ਜਦੋਂ ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ ਸੀ।
ਇਹ ਪਿਆਰੇ ਦੇ ਬੋਲਾਂ ਤੇ ਥੋੜਾ ਜਿਹੜਾ ਬੋਲ ਉਹਨੂੰ ਚੰਗਾ ਲੱਗਦਾ ਹੈ, ਉਹ ਠੀਕ ਹੈ ਲੱਗਦੀਆਂ ਨੇ। ਜਿਹੜਾ ਬੋਲ ਨਹੀਂ ਲੱਗਦਾ, ਉਹ ਖੱਬੇ ਪਰ ਜਿਹੜੇ ਵੈਰੀ ਹੁੰਦੇ ਗੁਰੂ ਕੇ ਪਿਆਰਿਓ ਇਹ ਸੋਚਦੇ ਨੇ ਕਿ ਇਸ ਬਾਦਸ਼ਾਹ ਦੇ ਕੱਲ੍ਹ ਗੁਰੂ ਨਾਨਕ ਦੇ ਨਾਲ ਕਿਹੜੇ ਕਰਦੇ ਉਹਨਾਂ ਸਮੇਂ ਆਪ ਗੁਰੂ ਨਾਨਕ ਦੇ ਸੁਣਿਆ ਆ, ਇਹ ਬੇੜੀ ਇੱਥੇ ਖਤਮ ਕਰ ਜਾਂਦੀ ਤੇ ਸਿੰਘ ਦਾ ਮੁੱਢ ਇੱਥੇ ਖਾ ਗੁਰੂ ਨਾਨਕ ਦੇ ਘਰ ਨੂੰ ਖਤਮ ਕਰਨ ਵਾਸਤੇ
ਸੋ ਅੱਜ ਨਤਮਸਤਕ ਹੋਣ ਲਈ ਪੂਰੀ ਦੁਨੀਆ ਦੇ ਵਿੱਚ ਸੰਗਤਾਂ ਜਿੱਥੇ ਜਿੱਥੇ ਵੀ ਉਹਨਾਂ ਦੇ ਨੇੜੇ ਦੇ ਗੁਰੂ ਘਰ ਨੇ, ਉਹ ਨਤਮਸਤਕ ਹੋ ਰਹੀਆਂ ਨੇ। ਔਰ ਸਾਨੂੰ ਆਪਣੇ ਸ਼ਹੀਦਾਂ ਨੂੰ ਯਾਦ ਰੱਖਣਾ ਚਾਹੀਦਾ ਔਰ ਉਹਨਾਂ ਬਾਰੇ ਅ- ਅਗਲੀ ਪੀੜ੍ਹੀ ਨੂੰ ਦੱਸਣਾ ਵੀ ਚਾਹੀਦਾ। ਜਿਹੜੀਆਂ ਕੌਮਾਂ ਆਪਣਾ ਵਿਰਸਾ ਯਾਦ ਰੱਖਦੀਆਂ ਨੇ, ਉਹ ਕੌਮਾਂ ਬਚੀਆਂ ਰਹਿੰਦੀਆਂ। ਜਿਹੜੀਆਂ ਕੌਮਾਂ ਭੁੱਲ ਜਾਂਦੀਆਂ ਨੇ ਵਿਰਸੇ ਨੂੰ, ਉਹ ਕੌਮਾਂ ਜਿਹੜੀਆਂ ਮਿਟ ਜਾਇਆ ਕਰਦੀਆਂ ਨੇ।
ਬਾਬਰ ਨੂੰ ਜਾਬਰ ਕਹਿੰਦੇ ਬੰਦਾ ਭਾਈ ਤਾਰਾ ਸਿੰਘ ਬਾਦਸ਼ਾਹ ਦਾ ਸੁੱਟ ਦਿੱਤਾ ਤੇ ਗੁਰਬਾਣੀ ਦਾ ਮੁੱਢ ਪਰ ਜਿਹੜਾ ਆਪ ਗੁਰਬਾਣੀ ਦਾ ਮੁੱਢ
ਸੋ ਅੱਜ ਪਰਿਵਾਰ ਸਮੇਤ ਇੱਥੇ ਮੱਥਾ ਟੇਕਿਆ, ਮੈਂ ਪਹਿਲਾਂ ਵੀ ਆਉਂਦਾ ਰਹਿਣਾ ਇੱਥੇ। ਸੋ ਸਾਡੇ ਕੋਲੇ ਇੱਕ ਬਹੁਤ ਵੱਡਾ ਖਜ਼ਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਉਹਨਾਂ ਗੁਰੂਆਂ ਦੀ ਜਿਹੜੀ ਸੋਚ ਹੈ, ਉਹ ਗੁਰੂ ਸਾਹਿਬ ਦੇ ਜਿਹੜਾ ਖਜ਼ਾਨਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ, ਸ਼ਬਦ ਗੁਰੂ ਦੇ ਰੂਪ 'ਚ, ਉਹ ਸਾਡੇ ਕੋਲੇ ਹੈਗਾ।
ਜਿਹੜੇ
ਮੈਂ ਕਹਿੰਦਾ ਜੇ ਇੱਕ ਅੰਗ ਨੂੰ ਵੀ ਪੜ੍ਹ ਕੇ ਉਹਦੀ ਵਿਆਖਿਆ ਜਾਂ ਵਿਸਤਾਰ ਕਰਨ ਲੱਗ ਜੇ ਤਾਂ ਵੀ ਕਈ ਮਹੀਨੇ ਲੱਗ ਜਾਣਗੇ, ਇੰਨਾ ਕੁਛ ਸੱਚਾਈਆਂ ਉਹ 'ਚ ਲਿਖੀਆਂ ਹੋਈਆਂ। ਜਿਸ ਵੇਲੇ ਗੁਰੂ ਨਾਨਕ ਸਾਹਿਬ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਜਿਸ ਵੇਲੇ ਇਹ ਲਿਖਿਆ ਸੀ, ਉਸ ਵੇਲੇ ਤਾਂ ਕੋਈ ਫੈਕਟਰੀ ਧੂੰਆਂ ਨਹੀਂ ਕਰਦੀ ਹੋਣੀ। ਇਹ ਤਾਂ ਸਾਢੇ ਪੰਜ ਸੌ ਸਾਲ ਪਹਿਲਾਂ ਦੀਆਂ ਗੱਲਾਂ। ਉਸ ਵੇਲੇ ਤਾਂ ਕੋਈ ਸਪਰੇਅ ਨਹੀਂ ਕਰਦਾ ਹੋਣਾ, ਪਰ ਉਹਨਾਂ ਨੇ ਗੁਰੂ ਸਾਹਿਬ ਨੇ ਪਹਿਲੇ ਹੀ ਲਿਖਤਾ ਸੀ ਕਿ ਤਿੰਨ ਦਰਜੇ ਜ਼ਰੂਰ ਬਚਾਇਓ: ਪਵਨ ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ ਦਾ ਦਰਜਾ। ਤੇ ਅਸੀਂ ਆਪਣੇ ਜੋ ਜ਼ਿੰਮੇਵਾਰੀ ਲੋਕਾਂ ਨੇ ਲਾਈ ਹੋਈ ਹੈ, ਪੰਜਾਬ ਦੇ ਲੋਕਾਂ ਨੇ, ਬਤੌਰ ਮੁੱਖ ਮੰਤਰੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪਾਣੀ, ਧਰਤੀ, ਹਵਾ ਬਚਾਈਏ, ਵਾਤਾਵਰਨ ਬਚਾਈਏ। ਤੇ ਪਹਿਲਾਂ ਪਹਿਲਾਂ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਏਜੰਡੇ ਤੇ ਹੀ ਨਹੀਂ ਸੀ ਇਹ ਕਿ ਅਸੀਂ ਨਹਿਰਾਂ ਦਾ ਪਾਣੀ ਖੇਤਾਂ 'ਚ ਪਹੁੰਚਾ ਲਈਏ ਤਾਂ ਕਿ ਧਰਤੀ ਵਿਚਲਾ ਪਾਣੀ ਬਚੇ। ਅਸੀਂ ਸਪਰੇਆਂ ਬੈਨ ਕਰਤੀਆਂ ਕਈ, ਜਿਹੜੀਆਂ ਕਿ ਦੁਨੀਆ ਭਰ 'ਚ ਬੈਨ ਨੇ, ਤੇ ਅਸੀਂ ਕਿਉਂ ਜਿਹੜਾ ਜ਼ਹਿਰਾਂ ਨੂੰ ਪ੍ਰਮੋਟ ਕਰ ਰਹੇ ਹਾਂ ਤੇ ਧਰਤੀ ਵੀ ਜ਼ਹਿਰੀਲੀ ਹੋ ਰਹੀ ਹੈ। ਸੋ ਆਪਣੇ ਵੱਲੋਂ ਅਸੀਂ ਗੁਰੂਆਂ ਦੇ ਚੱਲੇ ਹੋਏ ਰਸਤਿਆਂ ਤੇ ਚੱਲ ਰਹੇ ਹਾਂ, ਥੋੜਾ ਜਿਹਾ ਵੀ ਉਹਨਾਂ ਦੇ ਰਸਤੇ ਤੇ ਚੱਲ ਲਈਏ ਸੱਚ ਤੇ ਤੇ ਕਿਉਂਕਿ ਕਿਰਤ ਕਰੋ ਵੰਡ ਛਕੋ ਨਾਮ ਜਪੋ ਦਾ ਜਿਹੜਾ ਹੋਕਾ ਹੈ, ਗੁਰੂ ਸਾਹਿਬ ਘਰ ਘਰ ਜਾ ਕੇ ਉਦਾਸੀਆਂ ਰਾਹੀਂ ਦਿੰਦੇ ਰਹੇ ਆ, ਸੱਚ ਦਾ ਹੋਕਾ ਦਿੰਦੇ ਰਹੇ। ਸੋ ਪੰਜਾਬ ਗੁਰੂਆਂ ਪੀਰਾਂ ਫਕੀਰਾਂ ਚਰਨ ਛੋਹ ਪ੍ਰਾਪਤ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ। ਮੈਨੂੰ ਨਹੀਂ ਲੱਗਦਾ ਕੋਈ ਵੀ ਐਸਾ ਪਿੰਡ ਹੋਊਗਾ ਜਿੱਥੇ ਕੋਈ ਸ਼ਹੀਦਾਂ ਦਾ ਗੇਟ ਨਾ ਬਣਿਆ ਹੋਵੇ ਜਾਂ ਕੋਈ ਚਰਨ ਛੋਹ ਪ੍ਰਾਪਤ ਧਰਤੀ ਨਾ ਹੋਵੇ ਕੋਈ। ਸੋ ਬਰਕਤ ਵਾਲੀ ਧਰਤੀ ਹੈ। ਇੱਥੇ ਜਿਹੜਾ ਵੀ ਆਇਆ, ਭਾਵੇਂ ਉਹ ਕਿਰਤ ਕਰਨ ਆਇਆ, ਰੋਜ਼ੀ ਰੋਟੀ ਲਈ ਆਇਆ, ਭਾਵੇਂ ਉਹ ਕੋਈ ਮੱਥਾ ਟੇਕਣ ਆਇਆ, ਬਰਕਤ ਹੀ ਬਰਕਤ।
सी एम साहब, नरेंद्र मोदी।
ਮਾਨ ਸਾਹਿਬ, ਕਾਮਿਆ ਸਾਰੇ
ਮੈਕਸੀਮਮ ਨਹਿਰੀ ਪਾਣੀ ਜਿਹੜਾ ਅਸੀਂ ਖੇਤਾਂ 'ਚ ਪਹੁੰਚਾਤਾ ਹੁਣ ਤੱਕ। ਮੈਂ ਤੁਹਾਡੇ ਜਰੀਏ ਬੇਨਤੀ ਵੀ ਕਰੂੰਗਾ ਕਿ ਨਹਿਰੀ ਪਾਣੀ ਨੂੰ ਇਸਤੇਮਾਲ ਕਰੋ, ਟਿਊਬਵੈੱਲ ਬੰਦ ਕਰ ਦਿਓ। ਜੇ ਲਾਈਟ ਹੈਗੀ ਵੀ ਤਾਂ ਵੀ ਇਹ ਨਾ ਕੋਸ਼ਿਸ਼ ਕਰੋ ਕਿ ਨਹਿਰੀ ਵੀ ਆਈ ਜਾਂਦਾ, ਟਿਊਬਵੈੱਲ ਵੀ ਚਲਾ ਰੱਖਿਆ ਹਨਾ, ਤਾਂ ਕਿ ਥੱਲੋਂ ਧਰਤੀ ਦੇ ਜਿਹੜਾ ਪਾਣੀ ਬਚਾ ਸਕੀਏ। ਔਰ ਕੋਈ ਐਸੀ ਗੱਲ ਨਹੀਂ, ਪਾਣੀ ਉੱਪਰ ਆ ਸਕਦਾ, ਪਰ ਸਾਡੇ ਵਾਸਤੇ ਇਹਦੇ ਵਾਸਤੇ ਸੋਸ਼ਲ ਸਾਰਾ ਸਾਨੂੰ ਸਾਰਿਆਂ ਨੂੰ ਰਲ ਕੇ ਕੰਮ ਕਰਨਾ ਪਊ, ਕੱਲੀਆਂ ਸਰਕਾਰਾਂ ਤੇ ਨਹੀਂ।
ਮਾਨ ਸਾਹਿਬ, ਅੰਮ੍ਰਿਤਸਰ ਦੇ ਵਿਧਾਇਕ ਦਾ ਬਿਆਨ ਹੈ ਕਿ ਨਸ਼ੇ ਨੂੰ ਲੈ ਕੇ ਇੱਕ ਅੰਮ੍ਰਿਤਸਰ ਦੇ ਵਿਧਾਇਕ ਦਾ।
ਤੁਸੀਂ ਲਗਾਤਾਰ ਫੀਡਬੈਕ ਲੈ ਰਹੇ ਹੋ।
ਤੇ ਪੰਚਾਇਤ ਦੀਆਂ, ਨਗਰ ਨਿਗਮ ਦੀਆਂ, ਨਗਰ ਕੌਂਸਲਾਂ ਦੀਆਂ ਜਿਹੜੀਆਂ ਡਿਊ ਪਈਆਂ ਨੇ, ਜੋ ਤਾਂ ਲੋਕਤੰਤਰ ਦੇ ਮੁਤਾਬਕ, ਉਹ ਤਾਂ ਸਾਡਾ ਡੈਮੋਕ੍ਰੇਸੀ ਦੇ ਮੁਤਾਬਕ ਜੋ ਵੀ ਇਲੈਕਸ਼ਨ ਜਿਹੜੀ ਹੈ, ਇਲੈਕਸ਼ਨ ਕਮਿਸ਼ਨ ਜਦੋਂ ਵੀ ਕਹੂਗਾ, ਵਾਰਡਬੰਦੀ ਵਗੈਰਾ ਚੱਲ ਰਹੀ ਹੈ, ਕਿਉਂਕਿ ਪਹਿਲਾਂ ਨੈਸ਼ਨਲ ਇਲੈਕਸ਼ਨ ਆ ਗਈ ਸੀ, ਇਸ ਕਰਕੇ ਉਹਨੂੰ ਅੱਗੇ ਪਾਤਾ ਸੀ, ਜਲਦੀ ਉਹ ਵੀ ਹੋ ਜਾਣੀ।
सी एम साहब, कंगना रनौत की तरफ से, सी एम साहब, कंगना रनौत को जिस तरीके से सी I S F जवान की तरफ से चांटा मारा गया, उसके बाद ये आया कि खालिस्तानी है पंजाब में, तो उसको
ਮਾਨ ਸਾਹਿਬ, ਤੁਸੀਂ ਲਗਾਤਾਰ ਫੀਡਬੈਕ ਲੈ ਰਹੇ ਹੋ, ਉਹਨੂੰ ਲੈ पूरे पंजाब को उन्होंने खालिस्तानी कह दिया।
ਦੇਖੋ ਪਤਾ ਕੀ ਹੈ, ਦੇਖੋ ਉਹ ਇੱਕ ਗੁੱਸਾ, ਉਹਨੇ ਪਹਿਲਾਂ ਇਸ ਤਰ੍ਹਾਂ ਦਾ ਬੋਲਿਆ ਹੋਇਆ ਤੇ ਉਹਦਾ ਗੁੱਸਾ ਕਿਤੇ ਨਾ ਕਿਤੇ ਉਸ ਕੁੜੀ ਦੇ ਦਿਲ 'ਚ ਹੋਣਾ ਹੋਣਾ ਨਹੀਂ ਚਾਹੀਦਾ ਸੀ ਇਸ ਤਰ੍ਹਾਂ, ਹਨਾ।
आप कैसे देखते हैं?
ਪਰ ਉਹਦੇ ਜਵਾਬ ਦੇ ਵਿੱਚ ਇੱਕ ਪਬਲਿਕ ਫਿਗਰ ਹੋਣ ਦੇ ਨਾਤੇ, ਭਾਵੇਂ ਉਹ ਫਿਲਮ ਸਟਾਰ, ਭਾਵੇਂ ਉਹ ਇਲੈਕਟਡ ਐਮਪੀ ਬਣ ਗਏ ਹੋਣ, ਇਹ ਕਹਿਣਾ ਕਿ ਸਾਰਾ ਪੰਜਾਬ ਹੀ ਅੱਤਵਾਦੀ ਹੈ, ਸਾਰਾ ਪੰਜਾਬ 'ਚ ਅੱਤਵਾਦ, ਇਹ ਮਤਲਬ ਇਹ ਗਲਤ ਹੈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਸਾਰੇ, ਉਹ ਪੰਜਾਬ ਹੈ ਜਿਹਨੇ ਦੇਸ਼ ਲੈ ਕੇ ਦਿੱਤਾ ਹੈ, ਉਹ ਪੰਜਾਬ ਹੈ ਜਿਹੜਾ ਦੇਸ਼ ਦਾ ਪੇਟ ਪਾਲਦਾ। ਅੱਜ ਵੀ ਇੱਕ ਸੌ ਤੀਹ ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਹੁਣ ਐਸੀ ਸੀਜ਼ਨ 'ਚ ਦੇਸ਼ ਨੂੰ, ਦੋ ਸੌ ਵੀਹ ਲੱਖ ਮੀਟ੍ਰਿਕ ਟਨ ਚਾਵਲ ਦੇਵਾਂਗੇ। ਅਸੀਂ ਦੇਸ਼ ਦਾ ਢਿੱਡ ਭਰਦੇ ਹਾਂ। ਅਸੀਂ ਕੁਰਬਾਨੀਆਂ ਅੱਜ ਵੀ ਸਾਡੇ ਜਿਹੜੇ ਨੌਜਵਾਨ ਨੇ ਉਹ ਕਾਰਗਿਲ ਤੋਂ ਲੈ ਕੇ ਮਾਈਨਸ ਤੇ ਪਲੱਸ ਡਿਗਰੀ, ਜਿਹੜੇ ਮਾਈਨਸ ਪੰਜਾਹ ਦੇ ਵਿੱਚ ਤਾਂ ਤਾਹਾਂ ਜਦੋਂ ਠੰਡ ਦੇ ਵਿੱਚ ਕਾਰਗਿਲ 'ਚ ਖੜੇ ਹੁੰਦੇ ਨੇ, ਤੇ ਆਹ ਹੁਣ ਤੇ ਜੂਨ 'ਚ ਗੰਗਾ ਨਗਰ ਤੇ ਜੈਸਲਮੇਰ ਦੇ ਟਿੱਬਿਆਂ 'ਚ ਪਲੱਸ ਪੰਜਾਹ ਦੇ ਵਿੱਚ ਖੜੇ ਨੇ। ਸੋ ਅਸੀਂ ਦੇਸ਼ ਦੀ ਰੱਖਿਆ ਕਰਨ ਵਾਲੇ ਤੇ ਦੇਸ਼ ਨੂੰ ਮਤਲਬ ਇੱਥੇ ਤੱਕ ਆਜ਼ਾਦੀਆਂ ਦਿਵਾਉਣ ਵਾਲੇ ਲੋਕ ਆ, ਤੇ ਤੁਸੀਂ ਇੱਕ ਹਰੇ ਗੱਲ ਤੇ ਕਹਿੰਦੇ ਨੇ ਅੱਤਵਾਦੀ ਨੇ, ਵੱਖਵਾਦੀ ਨੇ, ਕਿਸਾਨ ਬਹਿ ਜਾਣ ਇਹ ਅੱਤਵਾਦੀ ਨੇ, ਕੋਈ ਵੀ ਉਹਨਾਂ ਦੇ ਵਿਰੁੱਧ ਕੋਈ ਬਹਿ ਜਾਏ ਅੱਤਵਾਦੀ ਨੇ, ਵੱਖਵਾਦੀ ਨੇ। ਸੋ ਇਸ ਤਰ੍ਹਾਂ ਗਲਤ ਗੱਲ ਹੈ। ਪੰਜਾਬ ਜਿਹੜਾ ਉਹ ਦੇਸ਼ ਦਾ ਧੁਰਾ ਹੈ, ਸੋ ਧੁਰਾ ਸਹੀ ਰਹੂਗਾ ਤਾਂ ਦੇਸ਼ ਸਹੀ ਰਹੂਗਾ।
ਮਾਨ ਸਾਹਿਬ, ਪ੍ਰਧਾਨ ਮੰਤਰੀ ਨੇ ਪਹਿਲੀ ਹੀ ਮੀਟਿੰਗ ਦੇ ਵਿੱਚ
ਮਾਨ ਸਾਹਿਬ, ਤੁਸੀਂ ਲਗਾਤਾਰ ਫੀਡਬੈਕ ਲੈ ਰਹੇ ਹੋ ਤੇ ਤੁਹਾਡੇ ਕੋਲ ਫੀਡਬੈਕ ਆ ਰਹੀ ਆ। ਇੱਕ ਗੱਲ ਇਹ ਵੀ ਆ ਰਹੀ ਹੈ ਕਿ ਬਹੁਤ ਸਾਰੇ ਜਿਹੜੀਆਂ ਸਰਕਾਰ ਦੀ ਨੀਤੀਆਂ ਸੀਗੀਆਂ, ਉਹਨੂੰ ਉਸ ਤਰ੍ਹਾਂ ਡਿਲੀਵਰ ਵਿੱਚ ਨਹੀਂ ਗਿਆ ਜਾਂ ਫਿਰ ਕੋਈ ਅਫਸਰਸ਼ਾਹੀ ਦੇ ਪੱਧਰ ਦੇ ਉੱਤੇ ਕਿ ਉਹ ਵੀ ਕੋਈ ਸੁਧਾਰ ਕਰਨ ਜਾ ਰਹੇ ਹੋ ਜਾਂ ਮੰਤਰੀ ਮੰਡਲ ਦੇ ਵਿੱਚ?
ਨਹੀਂ, ਦੇਖੋ, ਸਾਡੇ ਵੱਲੋਂ ਕੋਈ ਵੀ ਪਾਲਿਸੀ ਇਦਾਂ ਦੀ ਨਹੀਂ ਹੈਗੀ ਜਿਹੜੀ ਐਂਟੀ ਪੀਪਲ ਬਣਾਈ ਗਈ ਹੋਵੇ, ਠੀਕ ਹੈ ਨਾ? ਅਸੀਂ ਤਾਂ ਸਗੋਂ ਅਸੀਂ ਤਾਂ ਸਗੋਂ ਹੋਰ ਕੋਸ਼ਿਸ਼ ਕਰਦੇ ਹਾਂ ਕਿ ਇਹਨੂੰ ਜੋ ਪ੍ਰੋ ਪੀਪਲ ਪਾਲਿਸੀਜ਼ ਨੇ ਉਹਨਾਂ ਨੂੰ ਵਧਾਇਆ ਜਾਵੇ। ਹੋ ਸਕਦਾ ਕੋਈ ਕਿਤੇ ਕਿਸੇ ਲੈਵਲ ਤੇ ਜਾਂ ਸਾਡੇ ਐਮਐਲਏ ਲੈਵਲ ਤੇ ਜਾਂ ਕਿਸੇ ਲੈਵਲ ਤੇ ਉਹ ਅਸੀਂ ਪਹੁੰਚਾਉਣ ਚ ਕਾਮਯਾਬ ਨਾ ਹੋਏ ਹੋਈਏ, ਸੋ ਅਗਲੀ ਵਾਰ ਕਰ ਲਾਂਗੇ, ਕੋਈ ਗੱਲ ਨਹੀਂ। ਪਰ ਮੇਰਾ ਇੱਕੋ ਮਕਸਦ ਹੈ, ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ, ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ। ਉਹਦੇ ਚ ਮੈਂ ਇਹਨੂੰ ਪੋਜ਼ਿਟਿਵ ਲੈਣਾ ਕਿ ਪੈਂਤੀ ਲੱਖ ਵੀਹ ਹਜ਼ਾਰ ਵੋਟਾਂ ਪਈਆਂ, ਕਾਂਗਰਸ ਨੂੰ ਪੈਂਤੀ ਪੰਜਾਹ ਪਈਆਂ, ਤੀਹ ਹਜ਼ਾਰ ਵੋਟ ਦਾ ਫਰਕ ਹੈ ਸਿਰਫ। ਪਰ ਕਈ ਵਾਰੀ ਲੋਕ ਨਾ ਜਿਤਾਉਂਦੇ ਹੁੰਦੇ ਨੇ, ਨਾ ਹਰਾਉਂਦੇ ਹੁੰਦੇ ਨੇ, ਸਿਰਫ ਚੇਤਾਉਂਦੇ ਹੁੰਦੇ ਨੇ, ਦੱਸਦੇ ਹੁੰਦੇ ਨੇ ਕਿ ਅਸੀਂ ਆ ਇੱਥੇ ਠੀਕ ਕਰ ਲਓ, ਕਰ ਲਾਂਗੇ। ਜਿਹਨੇ ਜਿਹਨੇ ਕੋਈ ਗਲਤੀ ਨਹੀਂ ਕੀਤੀ, ਇਹਦਾ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ। ਸੋ ਅਸੀਂ ਪਿਛਲੀ ਵਾਰ ਨਾਲੋਂ ਆਪਾਂ ਤੇ ਬਾਕੀ ਪੂਰੇ ਦੇਸ਼ 'ਚ ਦੇਖੋ ਤੁਸੀਂ ਕੀ ਹਾਲ ਹੈ। ਪੂਰੇ ਦੇਸ਼ ਦੇ ਵਿੱਚ ਮਤਲਬ ਜਿਹੜੇ ਕਹਿੰਦੇ ਸੀ ਚਾਰ ਸੌ ਪਾਰ, ਚਾਰ ਸੌ ਪਾਰ, ਦੋ ਸੌ ਚਾਲੀ ਤੇ ਰਹਿ ਗਏ। ਤੇ ਵੱਡੇ ਵੱਡੇ ਆਰ ਕੇ ਸਿੰਘ ਵਰਗੇ ਜਾਂ ਸਮ੍ਰਿਤੀ ਇਰਾਨੀ ਵਰਗੇ, ਈਵਨ ਅਯੋਧਿਆ ਜਿੱਥੇ ਉਹਨਾਂ ਨੇ ਭਗਵਾਨ ਸ਼੍ਰੀ ਰਾਮ ਦਾ ਮੰਦਿਰ ਬਣਾਇਆ, ਫੈਜ਼ਾਬਾਦ ਸੀਟ ਹਾਰ ਗਈ। ਸੋ ਹੁਣ ਉਹ ਪਹਿਲਾਂ ਵਾਲਾ ਜਿਹੜਾ ਔਰਾ ਸੀਗਾ ਜਾਂ ਪਹਿਲਾਂ ਵਾਲਾ ਜਿਹੜਾ ਧਮਕੀ ਦਿੰਦੇ ਸੀ ਗੱਲ ਗੱਲ ਤੇ ਤੇਰੀ ਸਰਕਾਰ ਤੋੜ ਦਿਆਂਗੇ, ਤੁਹਾਨੂੰ ਆਹ ਕਰ ਦਿਆਂਗੇ, ਉਹ ਤਾਂ ਨਹੀਂ ਚੱਲਣਾ ਹੁਣ, ਠੀਕ ਹੈ ਨਾ? ਹੁਣ ਤਾਂ ਇਹ ਹੈ ਵੀ ਉਹਨੂੰ ਹਰ ਗੱਲ ਤੇ ਇਹ ਦੇਖਣਾ ਪਿਆ। ਆਉਣ ਸਾਰ ਹੀ ਉਹਨਾਂ ਨੇ ਮੁੱਦਾ ਉਠਾਤਾ ਜੋ ਅਸੀਂ ਵੀ ਕਹਿੰਦੇ ਸੀਗੇ, ਅਗਨੀਵੀਰ ਵਾਲਾ। ਕਿ ਅਗਨੀਵੀਰ ਬਾਰੇ ਦੱਸੋ ਕਿ ਕੋਈ ਤਿੰਨ ਸਾਲਾਂ 'ਚ ਜਵਾਕ ਨੂੰ ਰਿਟਾਇਰ ਕਰਕੇ ਸਾਬਕਾ ਬਣਾ ਦੋਗੇ? ਅਠਾਰਾਂ ਸਾਲ ਦਾ ਭਰਤੀ ਕੀਤਾ, ਬਾਈ ਸਾਲ ਦਾ ਤੁਸੀਂ ਘਰੇ ਭੇਜਤਾ, ਐਕਸ ਹੋ ਗਿਆ ਬਸ ਉਹ ਜ਼ਿੰਦਗੀ। ਅੱਛਾ, ਬਾਈ ਸਾਲ ਦੇ ਬੱਚੇ ਦਾ ਜੇ ਇੱਥੇ ਪੜ੍ਹਾਈ ਅਗਲੀ ਕਰਦੇ ਹੁੰਦੇ ਨੇ ਕਿ ਮੈਂ ਆਈਏਐਸ ਬਣਨਾ, ਆਈਪੀਐਸ ਬਣਨਾ। ਸੋ ਇਸ ਤਰ੍ਹਾਂ ਦੀਆਂ ਜਿਹੜੇ ਆਰਮੀ ਨੂੰ ਵੀ ਰੈਂਟ ਤੇ ਲੈਣ ਵਾਲਾ ਕੰਮ ਹੋ ਗਿਆ ਵੀ ਆਰਮੀ ਰੈਂਟ ਤੇ ਤਿੰਨ ਸਾਲ ਵਾਸਤੇ। ਸੋ ਇਸ ਤਰ੍ਹਾਂ ਜਿਹੜੀਆਂ ਮਨਮਾਨੀਆਂ ਹੋਈਆਂ ਨੇ ਪਹਿਲਾਂ, ਉਹ ਵਾਪਸ ਲੈਣੀਆਂ ਪੈਣਗੀਆਂ। ਤੇ ਕਿਸਾਨਾਂ ਵਾਲਾ ਜਿਹੜਾ ਐਮਐਸਪੀ ਵਾਲਾ ਬਿੱਲ ਹੈ, ਉਹਦੇ ਬਾਰੇ ਵੀ ਦੱਸਣਾ ਪਊਗਾ।
ਲੱਗਦਾ ਲੋਕਾਂ ਨੇ
ਮਾਨ ਸਾਹਿਬ।